ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ, ਜੋ ਆਪਣੀ ਹੱਕੀ ਅਤੇ ਜਾਇਜ਼ ਮੰਗਾਂ ਦੀ ਪ੍ਰਾਪਤੀ ਲਈ ਪੰਜਾਬ ਸਰਕਾਰ ਅਤੇ ਬੋਰਡ ਦੀ ਮੈਨੇਜਮੈਂਟ ਦੇ ਵਿਰੁੱਧ ਸੰਘਰਸ਼ ਚੱਲ ਰਿਹਾ, ਉਸ ਸੰਘਰਸ਼ ਦੇ ਸਿੱਟੇ ਦੇ ਵਜੋਂ ਅੱਜ ਮੁੱਖ ਮੰਤਰੀ ਸਾਹਿਬ ਦੇ ਨਾਲ ਚੰਡੀਗੜ੍ਹ ਵਿਖੇ ਮੀਟਿੰਗ ਹੋਈ ਆ। ਉਸ ਮੀਟਿੰਗ ਦੇ ਵਿੱਚ ਬਿਜਲੀ ਮੰਤਰੀ ਤੇ ਪਾਵਰ ਸੈਕਟਰੀ, ਪਰਸੋਨਲ ਵਿਭਾਗ ਤੋਂ ਅਧਿਕਾਰੀ, ਮਤਲਬ ਸਾਰੇ ਜਿਹੜੇ ਹੈ ਉਹ ਹਾਜ਼ਰ ਸੀਗੇ। ਮੀਟਿੰਗ ਦੇ ਵਿੱਚ ਇਹ ਗੱਲਬਾਤ ਜਿਵੇਂ ਕਿ ਜਿੰਨੇ ਵੀ ਆਊਟਸੋਰਸਡ ਮੁਲਾਜ਼ਮਾਂ ਉਹਨਾਂ ਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕਰਨ ਦੀ ਮੰਗ, ਤੇ ਦੂਜਾ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਦੀ ਮੰਗ ਤੇ ਨਿੱਜੀਕਰਨ ਦੀ ਨੀਤੀ ਨੂੰ ਮੰਗ ਰੱਦ ਕਰਨ ਦੀ ਮੰਗ। ਇਹਨਾਂ ਮੰਗਾਂ ਦੇ ਉੱਤੇ ਜਿਹੜੀ ਚਰਚਾ ਹੋਈ ਆ ਮੁੱਖ ਮੰਤਰੀ ਦੇ ਸਾਹਿਬ ਨਾਲ, ਤੇ ਮੁੱਖ ਮੰਤਰੀ ਸਾਹਿਬ ਵੱਲੋਂ ਮਤਲਬ ਹਾਂ ਪੱਖੀ ਹੁੰਗਾਰਾ ਆਊਟਸੋਰਸਡ ਮੁਲਾਜ਼ਮਾਂ ਨੂੰ ਸਿੱਧਾ ਵਿਭਾਗ ਦੇ ਵਿੱਚ ਲੈਣ ਵਾਸਤੇ ਹਾਂ ਪੱਖੀ ਜਿਹੜਾ ਹੁੰਗਾਰਾ ਉਹ ਭਰਿਆ ਗਿਆ। ਬਿਜਲੀ ਮੰਤਰੀ ਦੇ ਵੱਲੋਂ ਵੀ ਹਾਂ ਪੱਖੀ ਹੁੰਗਾਰਾ ਭਰਿਆ ਗਿਆ ਤੇ ਸਾਡੇ ਪਾਵਰ ਸੈਕਟਰੀ ਸਾਹਿਬ ਵੱਲੋਂ ਵੀ ਹਾਂ ਪੱਖੀ ਜਿਹੜਾ ਹੁੰਗਾਰਾ ਹੈ ਉਹ ਭਰਿਆ ਗਿਆ। ਉਹਦੇ ਵਿੱਚ ਇਹ ਹੋਇਆ ਕਿ ਪੱਚੀ ਤਰੀਕ ਨੂੰ ਬੀਓਡੀ ਦੇ ਵਿੱਚ ਜਿਹੜਾ ਸਿੱਧਾ ਵਿਭਾਗ ਵਿੱਚ ਲੈਣ ਬਾਰੇ ਆ ਉਹ ਬੋਰਡ ਪਾਸ ਕਰਕੇ ਪਰਸੋਨਲ ਵਿਭਾਗ ਨੂੰ ਭੇਜੇਗਾ, ਤੇ ਪਰਸੋਨਲ ਵਿਭਾਗ ਨੇ ਵੀ ਮਤਲਬ ਜਿਹੜਾ ਅੱਜ ਕਿਹਾ ਵੀ ਅਸੀਂ ਉਹਨੂੰ ਪਾਸ ਕਰਕੇ ਤੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹਨੂੰ ਲੈ ਕੇ ਪਾਸ ਕਰਕੇ ਤੇ ਜਿੰਨੇ ਵੀ ਆਊਟਸੋਰਸਡ ਸੀ ਐਚ ਬੀ ਡਬਲਿਊ ਕਾਮੇ ਹੈਗੇ ਆ ਉਹਨਾਂ ਨੂੰ ਅਸੀਂ ਕੰਟਰੈਕਟ ਤੇ ਜਿਹੜਾ ਲੈਣ ਦਾ ਉਹਨਾਂ ਨੇ ਫੈਸਲਾ ਕੀਤਾ ਹੈਗਾ। ਤੇ ਅਸੀਂ ਇਹ ਕਿਹਾ ਵੀ ਜੇਕਰ ਅਸੀਂ ਇਸ ਫੈਸਲੇ ਨੂੰ, ਜਿਵੇਂ ਉਹਨਾਂ ਨੇ ਹਾਂ ਪੱਖੀ ਹੁੰਗਾਰਾ ਭਰਿਆ, ਕੰਟਰੈਕਟ ਤੇ ਲੈਣ ਵਾਸਤੇ ਹਾਂ ਪੱਖੀ ਹੁੰਗਾਰਾ ਭਰਿਆ, ਤੇ ਅਸੀਂ ਇਹ ਫੈਸਲਾ ਕੀਤਾ ਕਿ ਠੀਕ ਹੈ, ਅੱਜ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ, ਬਿਜਲੀ ਮੰਤਰੀ ਸਾਹਿਬ ਨੇ ਤੇ ਸਾਡੀ ਬੋਰਡ ਦੀ ਮੈਨੇਜਮੈਂਟ ਨੇ ਤੇ ਵਿੱਚੇ ਵਿੱਤ ਵਿਭਾਗ ਨੇ ਫੈਸਲਾ ਲਿਆ, ਸਿੱਧਾ ਵਿਭਾਗ 'ਚ ਲੈਣ ਦਾ ਕਿਹਾ। ਅਸੀਂ ਇਹ ਫੈਸਲਾ ਕੀਤਾ ਜੇ ਉਹ ਨਹੀਂ ਕਰਦੇ ਤਾਂ ਸਾਡਾ ਫੈਸਲਾ ਇਹ ਆ, ਇੱਕ ਤਾਂ ਅਸੀਂ ਇਹ ਫੈਸਲਾ ਕੀਤਾ ਵੀ ਜਿਹੜੇ ਨਵੇਂ ਵਰਕ ਆਰਡਰ ਕੀਤੇ ਇਹਨਾਂ ਨੂੰ ਰੱਦ ਕਰਕੇ ਸਿੱਧਾ ਡਿਪਾਰਟਮੈਂਟ ਦੇ ਵਿੱਚ ਲੈਣ। ਅਸੀਂ ਸਰਕਾਰ ਨੂੰ ਚਾਰ ਅਗਸਤ ਦਾ ਟਾਈਮ ਦਿੱਤਾ ਕਿਉਂਕਿ ਪੱਚੀ ਨੂੰ ਉਹਨਾਂ ਨੇ ਇਹ ਕਰਨਾ, ਬਾਕੀ ਕੈਬਨਿਟ ਦੀ ਮੀਟਿੰਗਾਂ ਦੇ ਵਿੱਚ ਜੋ ਵੀ ਪਾਸ ਕਰਨਾ। ਪੰਜ ਅਗਸਤ ਨੂੰ ਵੱਡਾ ਇਕੱਠ ਕਰਕੇ ਬਿਜਲੀ ਮੰਤਰੀ ਦੇ ਜਿਹੜਾ ਰਿਹਾਇਸ਼ ਦੇ ਅੱਗੇ ਧਰਨਾ ਦੇਣ ਦਾ ਅਸੀਂ ਫੈਸਲਾ ਕੀਤਾ। ਜਿਹੜਾ ਅੱਜ ਦਾ ਧਰਨਾ ਸੀਗਾ, ਅੱਜ ਦਾ ਪ੍ਰੋਗਰਾਮ ਪੰਦਰਾਂ ਸੀਗਾ, ਉਹਨੂੰ ਪੋਸਟਪੋਨ ਕਰਕੇ ਦਸ ਪੰਦਰਾਂ ਵੀਹ ਦਿਨ ਲਈ ਅੱਗੇ ਕੀਤਾ ਤੇ ਪੰਜ ਅਗਸਤ ਨੂੰ ਬਿਜਲੀ ਮੰਤਰੀ ਦੇ ਰਿਹਾਇਸ਼ ਅੱਗੇ ਜਿਹੜਾ ਰੋਸ ਧਰਨਾ ਉਹ ਅਸੀਂ ਦਵਾਂਗੇ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪਣਾ ਜ਼ੋਰ ਸ਼ੋਰ ਦੇ ਨਾਲ ਤਿਆਰੀਆਂ ਕਰਨ, ਪਰਿਵਾਰਾਂ ਸਮੇਤ ਤਿਆਰੀਆਂ ਕਰਨ, ਇਹਨਾਂ ਦੀ ਇਸ ਪ੍ਰੋਗਰਾਮ ਦੀ ਤਿਆਰੀ ਦੇ ਵਿੱਚ ਜੁਟਣਾ। ਤੇ ਜੋ ਅੱਜ ਗੱਲਬਾਤ ਹੋਈ ਆ ਉਹ ਤੁਹਾਡੇ ਸਾਹਮਣੇ ਆਪਾਂ ਰੱਖੀ ਆ ਕਿ ਸਰਕਾਰ ਨੇ ਹਾਂ ਪੱਖੀ ਹੁੰਗਾਰਾ ਭਰਿਆ, ਫਾਈਲਾਂ ਮਤਲਬ ਚੱਲਣੀਆਂ ਜਿਹੜੀਆਂ ਸ਼ੁਰੂ ਹੋਈਆਂ, ਜੇ ਉਹ ਨਹੀਂ ਕਰਦੇ ਤਾਂ ਮਜਬੂਰਨ ਜਿਹੜਾ ਉਹ ਆਪਾਂ ਸੰਘਰਸ਼ ਕਰਨ ਕਰਾਂਗੇ। ਇਸ ਕਰਕੇ ਪੰਜ ਅਗਸਤ ਦੀ ਸਾਰੇ ਸਾਥੀ ਤਿਆਰੀ ਕਰਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।